ਨਮਸਕਾਰ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਪਿੰਡ ਉਸਮਾ ਪਹੁੰਚ ਚੁੱਕੇ ਜੀ ਆਪਾਂ ਬਾਈ ਸੋਨੀ ਤੇ ਰਾਜਵੀਰ ਉਹਨਾਂ ਕੋਲ ਜੀ। ਦੇਖੋ ਅੱਜ ਵੀ 4 ਵਜੇ ਲਗਭਗ ਝੋਟੀ ਆ ਸੇਲ ਆ ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੇ?
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ, ਸਭ ਠੀਕ ਠਾਕ ਹੈ?
ਵਧੀਆ ਵਧੀਆ ਸਾਰੇ ਐਨ ਵਧੀਆ।
ਆ ਤਾਂ ਵਾਹਵਾ ਟਾਈਮ ਬਾਅਦ ਆਏ।
ਉਹ ਸੰਦੀਪ ਜੀ ਇਦਾਂ ਹੀ ਹੁਣ ਫਿਰ ਤੁਹਾਨੂੰ ਪਤਾ ਬਾਈ ਬਾਹਰ ਆ, ਖੇਤੀਬਾੜੀ ਦਾ ਸਾਰਾ ਹੁਣ ਮੈਨੂੰ ਕਰਨਾ ਪੈਂਦਾ।
ਹਾਂ, ਬਿਲਕੁਲ ਕਰਨਾ ਪੈਂਦਾ ਹੈ।
ਤੇ ਅੱਗੇ ਆਉਂਦੇ ਨਾ, ਪਹਿਲਾਂ ਮੈਨੂੰ ਕਹਿੰਦਾ ਨਾ ਘਰੇ ਯਾਰ ਇਹ ਕੀ ਕਰਦਾ, ਹੁਣ ਪਤਾ ਲੱਗਦਾ ਯਾਰ ਬੜਾ ਕੁ ਕਰਦਾ।
ਹਾਂ
ਉਹ ਵੀ ਫੋਨ ਕਰਕੇ ਕਹੂੰ ਆ ਕਿੱਦਾਂ, ਮੈਂ ਤੂੰ ਤਾਂ ਲੈਣਾ ਆਸਟ੍ਰੇਲੀਆ ਨਜ਼ਾਰੇ।
ਹਾਂ, ਕਰਨਾ ਕਰਨਾ ਪੈਂਦਾ।
ਚਲੋ ਮਹਾਰਾਜ ਸੁਖੀ ਰੱਖੇ।
ਚਲੋ ਬਿਲਕੁਲ ਬਿਲਕੁਲ।
ਬਿਲਕੁਲ ਜੀ ਬਿਲਕੁਲ। ਹਾਂਜੀ, ਅੱਜ ਸੰਦੀਪ ਜੀ ਆਪਣੇ ਕੋਲ ਤਿੰਨ ਮਹੀਂ ਦੀ ਇੱਕ ਵੱਛੀ ਆ, ਇੱਕ ਪਹਿਲਣ ਕੱਟੀ ਆ, ਪਹਿਲਾ ਸੂਆ, ਠੀਕ ਹੈ, ਚੌਗੀ ਮੂੰਹ ਤੇ ਇਹ ਪਰਸੋਂ ਸ਼ਾਮਾਂ ਦੀ ਸੂਈ ਜੀ ਤੇ ਗਿੱਲਾ ਨਾਲੋਂ ਤੇ ਸੰਦੀਪ 9-10 ਕਿਲੋ ਬੋਲਾ ਹੀ ਹੋਊਗਾ।
ਅੱਜ ਚਲੋ ਆ ਜਾਓ। ਅੱਛਾ ਪਹਿਲਾਂ ਠੀਕ ਆ, ਨਾਲੋਂ ਨਾਲ ਹੀ ਆ। ਅੱਛਾ 9-10 ਮੈਂ ਬੋਲਾ ਜੀ ਆ।
ਇੱਕ ਬੇਨਤੀ ਹੈ ਵੀ ਜਿੰਨੇ ਵੀਰ ਨੇ ਲੈਣੀ ਆ ਦੋ ਟਾਈਮ ਚ ਆਵੇ ਆਪਦੀ, ਠੀਕ ਆ।
ਬਸ ਖੋਲੋ ਖੋਲੋ, ਵੇਖੋ ਜੀ।
ਮੁੜ ਕੇ ਰਾਜੀ ਬਾਜੀ ਦਾ ਫੋਨ ਕਰੋ, ਕਿਉਂਕਿ ਸੰਦੀਪ ਜੀ ਆਪਾਂ ਆਪਣੇ ਘਰ ਦੀ ਐ ਗਰੰਟੀ ਦੇਣੀ।
ਆ ਹਾਂ ਸ਼ੰਭੂ ਵੇਖ, ਵੇਖ ਫੋਟੋ ਵੇਖ ਵੇਖ ਖਿੱਚ ਕੇ
ਵੇਖੋ ਵੈ ਵੈ ਕੱਟੀ, ਮੈਂ ਨਾ ਕੋਈ ਗੱਲ ਥੋੜੀ ਸੰਦੀਪ ਜੀ,
ਓਕੇ ਆ। ਚਲੋ ਤੋਰੋ ਕਰਾਂ ਦੀ।
ਮਹਾਰਾਜ ਕਰੇ ਕਿਰਪਾ। ਬਾਕੀ ਐ ਮੈਂ ਸੰਦੀਪ ਜ਼ਿਆਦਾ ਨਹੀਂ ਨਾ ਝੋਟੀ ਮੇਰੇ ਖਿਆਲ ਜੇ ਹਿਸਾਬ ਨਾਲ ਆਈ ਆ 12-13 ਦੇ ਆਰਾਮ ਨਾਲ ਚਵਾ ਦੂ, ਕਿਉਂ ਗਰਮੀ ਆ।
ਦੇਖੋ ਥਣ ਵੀ ਕੱਲਾ ਕੱਲਾ ਲੱਗਾ ਐ ਪੂਰਾ ਵਿੱਚ ਦੇ ਨਾਲੇ। ਹਾਂਜੀ ਬਸ ਅਰੇ ਕੋਈ ਰਾਜੀ ਝੋਟੀ, ਕੋਈ ਪਰਵਾਹ ਨਹੀਂ।
ਹੁਣ ਆਪਾਂ ਕਹਿ ਦਈਏ ਵੀ 15-16 15-16 ਤਾਂ ਨਹੀਂ, ਜੇ ਸਿਆਲ ਹੁੰਦਾ ਵੱਖਰੀ ਗੱਲ ਈ, ਪਰ ਸੰਦੀਪ ਜੀ 12-13 ਕਿਲੋ ਬਹੁਤ ਦੁੱਧ ਆ, ਬੜਾ ਦੁੱਧ ਆ ਜੇ ਕਹੀਏ ਤੇ।
ਨਹੀਂ ਨਹੀਂ, ਇਹ ਪੂਰੀ ਸੋਹਣੀ ਝੋਟੀ ਆ, ਮਜ਼ਬੂਤ ਪੂਰੀ। ਬੜਾ ਦੁੱਧ ਆ ਜੀ, ਬਹੁਤ ਆ ਬਹੁਤ ਆ ਬਹੁਤ ਆ।
ਵੇ
ਇਹ ਵਾ ਇੱਕ ਮੈਂ
ਮੈਂ ਨਾ ਕੱਟੀ ਪਾਂਡੀ ਪਾਈ ਫਿਰਦੀ, ਬਾਕੀ ਥਣ ਦੀ ਵਿਰਲ ਵੇ ਸੰਦੀਪ।
ਬਿਲਕੁਲ ਆ ਜਾਓ।
ਬਾਕੀ ਸੰਦੀਪ ਤੈਨੂੰ ਪਤਾ ਜਿੰਨਾ ਗੁੜ ਪਾਉਣਾ ਉਨਾ ਹੀ ਮਿੱਠਾ।
ਬਿਲਕੁਲ ਇਹ ਤਾਂ ਹੈਗਾ ਬਾਈ ਜੀ, ਇਹ ਗੱਲ ਸਹੀ।
60,000 ਵਾਲੀ ਨੇ 60,000 ਵਾਲੀ ਲੈਣਾ ਵਾ, ਲੱਖ ਵਾਲੀ ਨੇ ਲੱਖ ਵਾਲੀ ਵੇਖਣਾ।
ਬਿਲਕੁਲ ਬਿਲਕੁਲ।
ਬਾਕੀ ਮਾਲ ਦਾ ਮੁੱਲ ਹੀ ਪੈਣਾ।
ਹਾਂਜੀ ਮਾਲ ਜੈ ਜੀ, ਜਾਣ ਦੋ,
ਕਿੰਨੇ ਦੇ ਦਈਏ? ਮੈਂ ਇਹਨਾਂ ਨਾਲ ਕਰ ਲਈਏ ਮੁੱਲ ਬਾਬਾ ਜੀ ਹੈ, ਇੱਕ 30 ਕਰ ਲਈਏ,
ਕਰ ਦੋ ਬਸ, ਕਰ ਲਓ।
ਤੁਸੀਂ ਦੱਸ ਦਿਓ। ਚਲੋ ਇੱਕ 10 ਦੀ ਝੋਟੀ ਦੇਵਾਂਗੇ ਸੰਦੀਪ।
ਨਹੀਂ ਨਹੀਂ ਏਦਾਂ ਹਾਂ ਨਹੀਂ
ਹਾਂ ਨਹੀਂ
ਛੋੜ ਹੋ ਜੂ ਕਿ ਨਹੀਂ?
3000 ਹੋਰ, ਇੱਕ 7 ਦੀ ਝੋਟੀ ਦੇਣੀ ਆ।
ਚਲੋ 1.7 ਦੀ ਜਾਣ ਦੋ, ਬਸ ਠੀਕ ਆ।
ਵੇਖ ਲਾ, ਹਾਂ ਨਾ ਇੱਧਰ ਸ਼ੋਰ ਹੀ ਹੋ ਕਿਉਂ, ਬਸ ਬਸ ਵੇਖ ਲਾ ਸੰਦੀਪ, ਆਪਾਂ ਕੋਈ ਇਹ ਨਹੀਂ ਹਨਾ ਵੀ ਐਵੇਂ ਮੰਗ ਕੇ ਕੋਈ ਫਾਇਦਾ ਨਹੀਂ, ਮੁੜ ਕੇ ਤੋੜਨ ਦਾ ਕੋਈ ਫਾਇਦਾ ਨਹੀਂ।
ਹਾਂ ਨਾ ਹੀ ਹੈ ਜੀ, ਹੁਣ ਛੋੜ ਕਰ ਦੇ 200 ਕਰ ਦੇ 300 ਹੋ ਜਾਂਦਾ ਬਸ ਬਸ। ਨਹੀਂ ਨਹੀਂ ਬਿਲਕੁਲ ਜਾਇਜ਼ ਜਾਇਜ਼, ਨਾ ਨਾ ਲੋੜ
ਆ ਮੈਂ ਜੇ ਸੰਦੀਪ ਦੂਜਣ ਕਰਕੇ ਲਈ ਆ, ਗੱਬਣ ਤੀਜਾ ਵੀ ਹੋ ਸਕਦੀ ਆ, ਪਰ ਮੈਂ ਵੇਖ ਤੇ ਵੇਖ ਕਿੱਡੀ ਵੱਡੀ ਮੈਂ
ਗੱਬਣਾ। ਹਾਂਜੀ ਲਓ ਜੀ, ਆਪਣੇ ਰੱਖ ਲਓ ਜੀ।
ਵੇਖ। ਹਾਂਜੀ ਆਪਣੇ ਆਪਣੇ ਸੰਦੀਪ, ਆਪਾਂ ਆਪਣੇ ਤੋਂ ਲਈਆਂ, ਆਪਾਂ ਐਵੇਂ ਗਲਤ ਨਹੀਂ ਆ।
ਕਿੰਨੇ ਕਿੰਨਾ ਕਰ ਜੂ ਬਾਈ ਜੀ ਦੁੱਧ?
ਸੰਦੀਪ ਉਹ ਤਾਂ ਕਹਿੰਦੇ ਆ ਵੀ 13-14 ਕਿਲੋ ਦੁੱਧ ਚੂਨੇ ਆ, ਪਰ ਗੱਬਣ ਦੀ ਆਪਾਂ ਥਣਾਂ ਦੀ ਗਰੰਟੀ ਦੇਣੀ, ਦੁੱਧ ਦੀ ਨਹੀਂ ਦੇਣੀ।
ਹਾਂ
ਜਿਹੜੀ ਆਪਣੇ ਘਰੇ ਸੂਈ ਉਹਦੀ ਗਰੰਟੀ ਦੇਣੀ।
ਬਿਲਕੁਲ ਬਿਲਕੁਲ, ਉਹਦੀ ਗਰੰਟੀ ਹੈ।
ਹਾਂਜੀ ਵੇ ਸੰਦੀਪ ਹਲੇ ਦਿਨ 7 ਦੀ 8 ਲੈ ਜੂ ਮੇਰੇ ਨਾਲ, 7 8।
ਸਹੀ ਗੱਲ ਹੈ।
ਪਰ ਵੇਖ ਮੈਂ ਤਾਂ ਲੇਵਾ ਥਣ ਵੇਖ, ਮੈਂ ਥਣ ਵੇਖ, ਮੈਂ ਨੂੰ ਲੱਗਾ ਤੇ ਬੱਟੀ ਵੇਖ ਕਿੱਡੀ ਮੈਂ।
ਲੈ ਜੂ ਜੀ ਲੈ।
ਇਹ ਮੈਂ ਨਾ ਰਾਤੀ ਆਈ ਆ, ਮੈਂ ਨਾ ਜੀਜੇ ਨਹੀਂ ਧਰਿਆ,
ਆ ਜਾਓ। ਹਾਂਜੀ ਹਾਂਜੀ
ਪਰ ਵੱਡੀ ਗੁੱਡੀ ਵੇਲਾ ਚੱਲੇ।
ਹੁਣ ਆਪਾਂ ਇਹਨੂੰ ਦੂਜਣ ਨੂੰ ਨਹੀਂ ਕਹਿੰਦੇ, ਉਹ ਅਗਲੇ ਘਰ ਵਾਲੇ ਵੇਲਾ ਜਦੋਂ ਚੱਲਦੀ ਸੰਦੀਪ ਦੂਜਣ ਹੀ ਕਹਿੰਦੀ।
ਬਿਲਕੁਲ ਜੀ।
ਪਰ ਆਪਾਂ ਇੱਕ ਸੂਆ ਚੜਾ ਕੇ ਦੱਸੀ ਵੀ ਤੱਜਣ ਆ। ਬਾਕੀ ਆਪੋ ਆਪਣੀ ਸਮਝ ਆ ਸੰਦੀਪ ਜੀ।
ਹਾਂਜੀ।
ਮੁੱਲ ਸੰਦੀਪ ਭਾਵੇਂ ਇਹਦਾ ਵੀ ਭਾਵੇਂ ਲੱਖ ਮੰਗੀ ਜਾਈਏ, ਪਰ ਨਹੀਂ, ਮੁੱਲ ਅੱਜ ਲੱਖ ਨਹੀਂ, ਅੱਜ ਨਾ ਆਪਾਂ ਇੱਕ ਨਹੀਂ ਦੇਣੀਆਂ ਹੀ ਆ।
ਹਾਂਜੀ, ਬਿਲਕੁਲ।
ਇਹਦਾ ਮੁੱਲ ਸੰਦੀਪ 92, 90,000 ਦੀ, 90,000 ਦੀ, 2000 ਹੋਰ 88,000 ਰੁਪਏ ਦੀ ਮੈਂ ਦਵਾਂਗੇ।
92, 90,000 ਦੇ। ਚਲੋ 88,000।
ਹਾਂ ਨਾ, ਠੀਕ ਨਹੀਂ?
ਬਿਲਕੁਲ, ਹਾਂ ਨਹੀਂ, ਚਲੋ ਗੱਭਣ ਜੀ?
ਆ ਮੀਣੀ ਆ, ਨਹੀਂ ਨਹੀਂ, ਸੂਈ ਆ।
ਹਾਂਜੀ।
12 ਕਿਲੋ ਦੁੱਧ ਸੰਦੀਪ, ਉਹਦੇ 1000 ਰੁਪਿਆ ਸਾਈ ਪਾ ਕੇ ਬੰਦਿਆਂ ਨੇ 6 ਦਿਨ ਖਰਾਬ ਕੀਤਾ ਜੀ।
ਅੱਛਾ,
ਤੇ ਜੇ ਮੰਨ ਲਓ ਆਪਾਂ ਵੇਚਦੀ ਤੇ ਫਿਰ ਅਗਲੇ ਕਹਿੰਦੇ ਯਾਰ ਵੇਲਾ ਇਹਨਾਂ ਖਲੋਤੇ ਨਹੀਂ।
ਨਹੀਂ ਨਹੀਂ, ਚਲੋ ਕੋਈ ਨਹੀਂ, ਨਹੀਂ,
ਭਾਜੀ ਭਲਕੇ ਆਵਾਂਗੇ, ਪਰਸੋਂ ਆਵਾਂਗੇ, ਭਾਜੀ ਆ ਮੈਂ ਨਾ ਵੇਚੋ ਤੇ ਸਾਡੀ ਵੱਲੋਂ ਮੈਂ 6 ਦਿਨ ਖਰਾਬ ਕੀਤੀ।
ਲਓ ਜੀ। ਮੇਨ ਸਿੰਘ ਤਾਂ ਨਹੀਂ ਹਿਲਦੇ ਜੀ?
ਨਹੀਂ ਨਹੀਂ, ਸਿੰਘ ਨਹੀਂ ਆਉਂਦੇ।
ਸਿੰਘ ਨਹੀਂ ਹਿਲਦੇ।
ਮਗਰ ਕੱਟਾ ਜੀ ਹੁਣ 12 ਕਿਲੋ ਹੀ ਦੁੱਧ ਜੇ ਮੈਂ ਕੋਲ ਤੇ ਆਪਣੀ ਕੋਈ ਚਵਾਈ ਕਰਕੇ ਵੀਰ ਮੇਰਾ ਖੜੇ ਦੋ ਟਾਈਮ ਮੁੜ ਕੇ ਕਹਿੰਦੇ, ਕਿਉਂਕਿ ਆਪਾਂ ਪੱਠੇ ਦੇ ਸੰਦੀਪ ਤੇਰੇ ਘਰੋਂ ਪਾਉਣੋਂ ਰਹੇ।
12 ਕਿਲੋ ਦੁੱਧ ਵੇਖੋ। ਬਿਲਕੁਲ ਬਿਲਕੁਲ ਜੀ, ਬਿਲਕੁਲ। ਨਹੀਂ ਨਹੀਂ, ਸਹੀ ਸਹੀ ਗੱਲ ਹੈ ਜੀ ਬਾਈ ਜੀ।
ਹਾਂਜੀ, ਪਰ ਵੀ ਮੈਂ ਬੱਚੇ ਵੇਦੀ ਪੂਰੀ ਬਿਲਕੁਲ ਬਿਲਕੁਲ।
ਉਹ ਤਾਂ ਹੈਗਾ ਜੀ, ਸੰਭਾਲ ਤਾਂ ਖਾਣ ਵਾਲੇ ਕਰਦੇ ਹੀ ਨਹੀਂ।
ਇਹ ਵੀ ਸੰਦੀਪ ਤੀਜੇ ਸੂਏ ਹੋਊਗੀ ਮੈਂ।
ਬੱਚਾ ਮਗਰ ਕੀ ਆ ਗਿਆ ਜੀ?
ਬੱਚਾ ਕਟਾ ਸੰਦੀਪ, ਉਹ ਪਰ ਬੱਚੇ ਵਿਖਾ ਦੇ,
ਬੱਚਾ ਆਵੇ ਆ ਗਏ।
ਕੱਟਾ ਮਗਰ ਆ ਗਿਆ।
ਬੱਚੇ ਵਿਖਾ ਦੇ ਸੰਦੀਪ, ਉਹ ਬੱਚਾ
ਬੱਚਾ ਵਿਖਾ ਦੇ ਆ ਬੈਠਾ। ਬਸ ਠੀਕ। ਹਾਂਜੀ ਫਿਰ।
ਸੰਦੀਪ, ਇਹਦਾ ਹਾਂ ਨਾ ਹੀ ਮੁੱਲ ਉਦਣ ਵੀ ਆਪਾਂ ਕਿਹਾ ਸੀ ਵੀ 80,000 ਆ, ਠੀਕ ਹੈ, ਤੇ 1000 ਘੱਟ ਹੋਈ ਸੀ, 1000 ਨਾ ਸਾਈ ਆਈ ਆ, 78,000 ਦੀ ਹਾਂ ਨਾ ਮੈਂ ਦੇਣੀ।
ਹਾਂਜੀ, ਹਾਂ ਹਾਂ, ਬਸ ਠੀਕ ਆ, ਜਾਣ ਦੋ।
ਬਾ ਵੇਲਾ ਮੈਂ ਵੇਲਾ ਕਿਦਾਂ ਦੀ, ਬਾਕੀ ਮੈਂ ਵੇਲਾ ਐ ਵੇ ਆ।
ਬਸ ਠੀਕ ਆ।
ਸੰਦੀਪ ਦੂਜੇ ਸੂਏ ਵੱਛੀ ਸੂਈ ਆ।
ਸੂਈ ਆ। ਦੁੱਧ ਕਿੰਨਾ ਜੀ?
ਦੁੱਧ ਸੰਦੀਪ 13 ਵੀ ਹੋ ਸਕਦਾ ਤੇ 12 ਵੀ ਹੋ ਸਕਦਾ ਜੀ।
ਅੱਛਾ, ਠੀਕ ਹੈ, ਬਿਲਕੁਲ।
ਠੀਕ ਆ, ਗਲਤ ਨਹੀਂ ਕਹਿਣੀ, ਆਪਣੀ ਚੋਕ ਜੋ ਖੜੇ ਤਸੱਲੀ ਕਰਕੇ।
ਵੱਡੀ ਵੱਛੀ ਆ।
ਵੱਡੀ ਹਾਂ ਵੱਛੀ ਮਗਰ ਜੇ ਇਹਦੇ 20 ਦਿਨਾਂ ਦਾ ਸੂਆ ਹੋਊਗਾ ਵੱਛੀ ਦਾ।
ਲਓ ਲਓ ਜੀ, ਵੇਖੋ ਕੋਈ ਵੱਡੀ ਵੈੜ ਪੂਰੀ।
ਠੀਕ ਆ, ਤੇ ਵੱਡੀ ਵੱਛੀ ਸੰਦੀਪ ਵੈ ਤੇ ਮੈਂ ਵਾਲਾ ਥਣ ਲੱਗਾ ਜੀ ਤੇ ਹਿੱਲੂਗੀ ਵੀ ਨਹੀਂ।
ਨਹੀਂ, ਠੀਕ ਹੈ। ਮੈਂ ਕਹਿੰਦਾ ਮੈਂ ਵੀ ਸਾਲ
ਬਾਕੀ ਸੰਦੀਪ ਨਾ ਇਹਨੇ ਗਰਮੀ ਮਨਾਉਣੀ ਨਾ ਇਹਨੂੰ ਠੰਡ, ਇਹ ਕ੍ਰੋਸ ਆ।
ਮਤਲਬ ਹਾਂਜੀ,
ਤੂੰ ਇਹ ਲੈ ਨਵੀਂ ਵੱਛੀ ਆ, ਕੋਈ ਗੱਲ ਹੀ ਨਹੀਂ।
ਮੈਂ ਬਿਲਕੁਲ ਬਿਲਕੁਲ
ਤੇ ਮੁੱਲ ਆਪਾਂ ਐ ਇਦਾਂ ਦਾ ਕਰਨਾ ਵੀ ਐ ਲੈ ਜਾਓ ਬਸ।
ਐ ਫਟਾਫਟ ਜਾ। ਇਹਦੀ ਫਿਰ ਕੀਮਤ ਆ?
ਸੰਦੀਪ ਨਾ ਕੋਈ 55, ਨਾ ਕੋਈ 50 ਤੇ ਨਾ 45, ਇਹ ਹਾਂ ਨਾ 42,000 ਦੀ ਵੱਛੀ ਦੇਣੀ ਆ।
ਹਾਂਜੀ, 42,000 ਦੀ। ਚਲੋ ਜਾਣ ਦੋ, ਠੀਕ ਆ।
ਕਿਉਂ ਵੀ ਸੋਹਣੇ ਭਾ, ਇਹ 42,000 ਦੀ ਵੱਛੀ ਦੇਣੀ ਹੋ, ਛੋਟਾਂ ਹੀ ਹੋਣੀਆਂ, ਆਪਾਂ ਮੁੱਲ ਪੂਰੇ ਖਿੱਚ ਕੇ ਕੀਤੇ ਆ ਕੀ।
ਦੇ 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 ਦੇ।
ਚਲੋ ਬਸ ਠੀਕ ਹੈ।
ਹਾਂ
ਦੇਖੋ ਜੀ, 4 ਵਜੇ ਸੇਲ ਆ, ਇੱਥੇ ਆਓ ਆ ਚੈੱਕ ਕਰਕੇ ਲੈ ਕੇ ਜਾਓ ਮੇਰੇ, ਹਨਾ ਬਾਈ ਜੀ?
ਬਿਲਕੁਲ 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 ਬਿਲਕੁਲ, ਕਿਉਂਕਿ ਸੰਦੀਪ ਜੀ ਆਪਾਂ ਬਿਲਕੁਲ ਬਿਲਕੁਲ ਆਪਾਂ ਇਹ ਨਹੀਂ ਗੱਲ ਕਹਿੰਦੇ, ਸਾਰੇ ਆਪਣੇ ਆਪਣੇ ਭਰਾ ਆਪਣੇ ਮਾਲਵੇ ਦੇ, ਕਿਸੇ ਨੇ ਆਪਣੀ ਸਮਝਣਾ ਵੇਖਣਾ, ਆਪਾਂ ਆਪਣੀ ਸਮਝਣਾ ਵੇਖਣਾ।
ਹਾਂਜੀ ਹਾਂ, ਕਿਸੇ ਨੂੰ ਲਾਂਭਾ ਦੇਣ ਦੀ ਲੋੜ ਨਹੀਂ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਵੀਰ, ਬਾਕੀ ਨੰਬਰ ਬੋਲ ਸੋਹਣੇ।
ਬਾਕੀ ਨੰਬਰ ਜੀ?
ਨੰਬਰ ਆਪਣਾ 91157-88041, ਪਿੰਡ ਉਸਮਾ, ਜ਼ਿਲ੍ਹਾ ਤਰਨਤਾਰਨ, ਟੋਲ ਪਲਾਜ਼ੇ ਦੇ ਨਾਲ ਹੀ ਪੈਂਦਾ।
ਹਾਂਜੀ ਵੀਰ ਜੀ, ਅੱਜ 26 ਤਰੀਕ ਦੀ ਵੀਰ ਜੀ ਵੀਡੀਓ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ।